ਅੰਬਰਾਂ ਤੇ ਚਾੜ ਸਾਡੀ ਹੱਥੀਂ ਡੋਰ ਛੱਡੇਗਾ,
ਵਾਹ।
ਪਤਾ ਨਹੀਂ ਸੀ ਸਾਡੇ ਨਾਲ ਉਂਝ ਵੈਰ ਕੱਢੇਗਾ।
ਹੂੰ ਹੂੰ
ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਸਾਨੂੰ ਉਹੋ ਜਿਹੀ ਉਮੀਦ ਨਹੀਂ ਸੀ। ਤੇ ਹੁਣ ਅੱਜ ਕੱਲ ਸੱਤਰ ਪਰਸੈਂਟ ਕਹਿੰਦੇ ਵੀ ਸਿੱਖਣਾ ਤਾਂ ਪਵੇ ਨਾ, ਵੀ ਕਲਾਕਾਰ ਦੀ ਕਾਰ ਕਾਰ ਆ ਜੇ, ਕਲਾ ਨਹੀਂ ਚਾਹੀਦੀ ਹੈ ਨਾ, ਕਲਾ ਨਹੀਂ ਚਾਹੀਦੀ।
ਹੂੰ ਕਲਾ ਨਹੀਂ ਚਾਹੀਦੀ।
ਤੇਰੇ ਰੱਬ ਨੂੰ ਧਿਆਉਂਦੇ ਸੀ, ਪੈਰ ਜਿੱਥੇ ਰੱਖਦਾ ਸੈਂ ਅੱਖੀਆਂ ਵਿਛਾਉਂਦੇ ਸੀ।
ਵਾਹ।
ਪਹਿਲਾਂ ਅਸੀਂ ਤੈਨੂੰ ਫਿਰ ਰੱਬ ਨੂੰ ਧਿਆਉਂਦੇ ਸੀ।
ਤੁਸੀਂ ਬਹੁਤ ਸਾਰੇ ਕਲਾਕਾਰਾਂ ਨੂੰ ਸਿਖਾਇਆ ਹਨਾ। ਮੈਂ ਸਥਾਪਿਤ ਕਲਾਕਾਰਾਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਗੱਲ ਕਰੀਏ ਤਾਂ Ammy virk ਹੋਰੀ, ਫਿਰ gurjazz ਹੈ, ਫਿਰ R nait ਹੈ, ਹੋਰ ਬਹੁਤ ਸਾਰੇ ਨਾਂ ਹਨਾ, ਬੜੀ ਬੜੀ ਲੰਬੀ ਲਾਈਨ ਹੈ ਜਿਹੜੇ ਤੁਹਾਡੇ ਸਿਖਾਏ ਹੋਏ ਨੇ।
ਹਾਂਜੀ। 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 ਹਾਂਜੀ।
ਸੋ ਜਦੋਂ ਇਹ ਕਲਾਕਾਰ ਸਿੱਖਣ ਵਾਸਤੇ ਆਏ ਸੀ, ਜਦੋਂ ਇਹ ਸਿੱਖਣ ਵਾਸਤੇ, ਇਹ ਵੀ ਇਹਨਾਂ ਨੇ ਵੀ ਐਂ ਕੀਤਾ ਸੀ ਵੀ ਬਾਈ ਆ ਤੁਸੀਂ ਸਰਗਮਾਂ ਸੁਰਗਮਾਂ ਸਾਨੂੰ ਰਹਿਣ ਦਿਓ, ਇਹ ਨਹੀਂ ਅਸੀਂ ਸਿੱਖਣੀਆਂ, ਤੇ ਸਾਨੂੰ ਕਿਹੜਾ ਬਸ ਗਾਣਾ ਕਢਾਓ ਕਿਹੜਾ ਵੀ ਕਿਵੇਂ ਗਾਉਣਾ।
ਹਾਂਜੀ। ਨਹੀਂ, ਦਸ ਲੱਖ ਰੁਪਇਆ ਰਖਾ ਲਿਆ ਉਹਨੇ।
ਅੱਛਾ।
ਮੈਨੂੰ ਕਹਿੰਦਾ ਉਸਤਾਦ ਜੀ ਤੁਹਾਨੂੰ ਮਿਲਣਾ, ਕਈ ਸਾਲਾਂ ਦੀ ਗੱਲ ਹੈ।
ਹੂੰ
ਮੈਂ ਕਿਹਾ ਵੀ ਰਾਜੇ ਕੱਲ੍ਹ ਨੂੰ ਇੰਨੇ ਵਜੇ ਆ ਜਾ।
ਹੂੰ
ਆਉਣ ਸਾਰ ਮੈਨੂੰ ਕਹਿੰਦਾ ਜੀ ਵੀ ਮੈਂ ਦੋ ਗਾਣੇ ਕੱਢਣੇ ਨੇ ਜੀ, ਸਾਡੀ ਜ਼ਮੀਨ ਆ ਗਈ ਉੱਥੇ। ਕਹਿੰਦਾ ਦਸ ਲੱਖ ਰੁਪਇਆ ਮੈਂ ਦਾਦੇ ਨੂੰ ਕਹਿ ਕੇ ਰਖਾ ਲਿਆ।
ਅੱਛਾ, ਠੀਕ ਹੈ।
ਤੇ ਮੈਂ ਕਿਹਾ ਅੱਛਾ। ਤੇ ਮੈਂ ਫਲਾਣੇ ਮਿਊਜ਼ਿਕ ਡਾਇਰੈਕਟਰ ਨੂੰ, ਉਹਨੇ ਦੋ ਗਾਣੇ ਤਿੰਨ ਲੱਖ ਚ ਕਹੇ ਨੇ, ਮੈਂ ਉਹਨੂੰ ਡੇਢ ਲੱਖ ਦੇ ਵੀ ਆਇਆ, ਕਿਉਂਕਿ ਆਰੀਆਂ ਲੈ ਕੇ ਤਿਆਰ ਬੈਠੇ ਨੇ ਨਾ ਇੱਥੇ ਆਪਣੇ ਬਥੇਰੇ ਹਨਾ।
ਵੱਢਣ ਵਾਲੇ।
ਹਾਂ, ਤੇ ਵੀ ਆ ਜਾ ਕਿਵੇਂ ਤੇਰਾ ਧੌਣ ਤੇ ਕਿਵੇਂ ਰੱਖੀ ਹੈ।
ਹਾਂ ਹਾਂ ਹਾਂ।
ਤੇ ਹੈ ਨਹੀਂ ਸੀ ਮਤਲਬ ਗਾਉਣ ਦਾ ਮਤਲਬ। ਮੈਂ ਹੁਣ ਤੇਰੇ ਕੋਲ ਕਿੰਨੇ ਪੈਸੇ ਹੈਗੇ?
ਹੂੰ
ਕਹਿੰਦਾ ਜੀ ਸਾਢੇ ਅੱਠ ਲੱਖ ਪਿਆ, ਡੇਢ ਦੇਤਾ।
ਹੂੰ
ਸਰਦੀਆਂ ਦੇ ਦਿਨ ਸੀ, ਹਜੇ ਦਸੰਬਰ ਦਾ ਮਹੀਨਾ ਸੀ।
ਹੂੰ
ਮੈਂ ਕਿਹਾ ਕੱਲ੍ਹ ਨੂੰ ਚੱਕ ਲਿਆ
ਅੱਛਾ।
ਲਿਆਉਣਾ ਜੀ। ਕਹਿੰਦਾ ਕਿੰਨੇ ਵਜੇ ਆਵਾਂ?
ਹਾਂ
ਮੈਂ ਕਿਹਾ ਮੈਂ ਦਸ ਗਿਆਰਾਂ ਵਜੇ ਅਕੈਡਮੀ ਹੋਣਾ, ਤੂੰ ਆ ਜੀ।
ਹਾਂ ਹੂੰ
ਚੱਕ ਲਿਆਉਂਗਾ ਜੀ। ਕਹਿੰਦਾ ਉਹਨੇ ਮੈਨੂੰ ਨਹੀਂ ਪੁੱਛਿਆ ਵੀ ਕੀ ਕਰਾਉਂਗੇ ਸਾਢੇ ਅੱਠ ਲੱਖ ਦਾ ਤੁਸੀਂ, ਚੱਕ ਨਾ ਬੱਚਾ ਜਿਵੇਂ।
ਅੱਛਾ, ਕੁਛ ਨਹੀਂ ਪੁੱਛਿਆ ਉਹਨੇ। ਹਾਂ
ਤੇ ਕਹਿੰਦਾ ਚੱਕ ਲਿਆਉਂਗਾ। ਉੱਨੀ ਵੀਹ ਸਾਲ ਦਾ ਮੁੰਡਾ ਸੀ। ਤੇ ਮੈਂ ਕਿਹਾ ਆਪਾਂ ਉੱਥੇ ਅਕੈਡਮੀ ਦੇ ਬਾਹਰ ਵਿਹੜਾ, ਉੱਥੇ ਆਪਾਂ ਧੂਣੀ ਲਾ ਲਾਂਗੇ, ਇੱਕ ਗੱਤੀ ਤੂੰ ਸੱਟਿਆ ਕਰ, ਇੱਕ ਮੈਂ ਸੱਟਿਆ ਕਰ, ਇੱਕ ਤੂੰ ਸਿੱਟੀ, ਇੱਕ ਮੈਂ ਸਿੱਟੂ, ਸੇਕਾਂਗੇ।
ਹਾਂ
ਕਹਿੰਦਾ ਹੈ ਜੀ ਇਹ ਕਿਵੇਂ, ਇਹ ਗੱਲ ਕੀ ਕੀ ਕਹਤਾ ਤੁਸੀਂ?
ਹਾਂ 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 ਹਾਂ।
ਮੈਂ ਕਿਹਾ ਜੇ ਗਾਣੇ ਤੇ ਲਾਤੇ ਤਾਂ ਫਿਰ ਸੇਕਣੇ ਵੀ ਨਹੀਂ ਮਿਲਣੇ, ਤੈਨੂੰ ਪਤਾ ਹੀ ਨਹੀਂ ਲੱਗਣਾ ਅੱਗ ਕਿਵੇਂ ਲੱਗੀ ਇਹਨਾਂ ਨੂੰ, ਹਨਾ?
ਕਿਵੇਂ ਲੱਗੀ? ਹਾਂ, ਸਹੀ ਗੱਲ, ਬਣਨਾ ਹੀ ਕੁਝ ਨਹੀਂ।
ਸਾਢੇ ਅੱਠ ਲੱਖ ਨੂੰ ਅੱਗ ਕਿਵੇਂ ਲੱਗੀ ਪਤਾ ਹੀ ਨਹੀਂ ਲੱਗਣਾ। ਓ ਮੰਨਿਆ ਕੀ ਸਾਡੇ ਕੋਲੇ, ਓਏ ਮੰਨਿਆ ਕੀ ਸਾਡੇ ਕੋਲੇ, ਮੰਨਿਆ ਕੀ ਸਾਡੇ ਕੋਲੇ ਕੋਈ ਵੀ ਰਸੀਦ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਮੈਂ ਹਮੇਸ਼ਾ ਸਟੂਡੈਂਟਸ ਨੂੰ ਇੱਕੋ ਗੱਲ ਕਹਿਣਾ ਵੀ ਜੇ ਤੁਸੀਂ ਅੱਗੇ ਵਧਣਾ, ਤੁਸੀਂ ਚਾਹੁੰਦੇ ਅਸੀਂ ਸਟਾਰ ਬਣੀਏ, ਸਾਡਾ ਨਾਂ ਹੋਵੇ ਦੁਨੀਆ ਕੱਲ੍ਹ ਨੂੰ ਸਾਨੂੰ ਪੁੱਛੇ, ਹੈ ਨਾ, ਤਾਂ ਉਹਦਾ ਇੱਕੋ ਹੀ ਇੱਕ ਸ਼ਾਰਟਕਟ ਹੈ, ਉਹ ਹੈ ਰਿਆਜ਼।
ਹੂੰ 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 ਰਿਆ, ਸਹੀ ਗੱਲ।
ਰਿਆਜ਼ ਕਰੋਗੇ, ਮਿਹਨਤ ਕਰੋਗੇ, ਹੈ ਨਾ, ਪਰਮਾਤਮਾ ਨੇ ਆਪੇ ਸੁਣਨੀ ਹੈ।
ਹਾਂ ਹਾਂ
ਖੁਦ ਮੈਨੂੰ ਕੰਟੈਕਟ ਕਰਦੇ ਨੇ, ਵੀਡੀਓ ਡਾਇਰੈਕਟਰ, ਕੰਪਨੀਜ਼ ਕੰਟੈਕਟ ਕਰਦੀਆਂ ਨੇ ਵੀ ਬੱਚਾ ਦਿਓ ਜੀ, ਮੁੰਡਾ ਚਾਹੀਦਾ ਕੋਈ ਵਧੀਆ ਗਾਉਣ ਵਾਲਾ, ਕੋਈ ਬੱਚੀ, ਹਾਂ ਲੜਕੀ ਚਾਹੀਦੀ ਹੈ।
ਚੱਕਦੇ ਆ। ਹੂੰ ਚੰਗੇ ਵੋਕਲ ਵਾਲਾ ਬੱਚਾ ਦੇ। ਹੂੰ
ਠੀਕ ਹੈ, ਮੇਰੇ ਕਾਫੀ ਬੱਚੇ ਹੁਣ ਪਿਛਲੇ ਟਾਈਮ ਦੇ ਵਿੱਚ ਬੌਂਡ ਕੀਤੇ ਨੇ, ਹੁਣ ਹੋ ਰਹੇ ਨੇ, ਹੋਰ ਦੋ ਤਿੰਨ ਹੋ ਰਹੇ ਨੇ।
ਹੂੰ
ਠੀਕ ਹੈ ਨਾ, ਵੀ ਕਹਿਣਾ ਵੀ ਤੁਸੀਂ ਨਿਕਲੋ ਤਾਂ ਸਹੀ ਨਾ ਘਰੋਂ, ਤੁਸੀਂ ਇੰਨੇ ਕੁ ਕੈਪੇਬਲ ਹੋ ਰਿਆਜ਼ ਨਾਲ, ਇੰਨੇ ਕੁ ਤੁਸੀਂ ਸਟਰੋਂਗ ਕਰ ਲਓ ਆਪਦੀ ਵੋਕਲ ਨੂੰ ਵੀ ਕੱਲ੍ਹ ਨੂੰ ਤੁਹਾਡੇ ਮਗਰ ਕੰਪਨੀ ਆਉਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਗੁਰਇਕਬਾਲ ਸਿੰਘ। ਪੰਜਾਬੀ ਸੰਗੀਤ ਦੀ ਗੱਲ ਕਰਦੇ ਹਾਂ ਤਾਂ ਸੰਗੀਤ ਪਹਿਲਾਂ ਵਾਲੇ ਸਮੇਂ ਨਾਲੋਂ ਬਹੁਤ ਚੇਂਜ ਹੋ ਗਿਆ। ਸੰਗੀਤ ਦੇ ਵਿੱਚ ਬਹੁਤ ਕੁਝ ਬਦਲ ਗਿਆ। ਕਲਾਸੀਕਲ ਤੋਂ ਹਿੱਪ ਹੌਪ ਦਾ ਜਿਹੜਾ ਸਫ਼ਰ ਹੈ, ਉਹ ਜਿਹੜੇ ਨੱਬੇ ਤੋਂ ਲੈ ਕੇ ਦੋ ਹਜ਼ਾਰ ਤੱਕ ਵਾਲੇ ਜਿਹੜੇ ਹੈਗੇ ਆ, ਉਹਨਾਂ ਨੇ ਸਭ ਨੇ ਦੇਖਿਆ ਤੇ ਸੰਗੀਤ ਦੇ ਵਿੱਚ ਚੇਂਜ ਕੀ ਹੋਇਆ ਇਹ ਉਹ ਚੰਗੀ ਤਰ੍ਹਾਂ ਸਮਝ ਸਕਦੇ। ਅੱਜ ਸੰਗੀਤ ਦੀ ਗੱਲ ਕਰਾਂਗੇ, ਆਖਰ ਬਦਲਿਆ ਕੀ ਆ, ਸੰਗੀਤ ਦੇ ਵਿੱਚ ਕਿਸ ਤਰ੍ਹਾਂ ਦੇ ਚੇਂਜਸ ਆਏ ਆ ਤੇ ਕਿਉਂ ਆਏ ਆ। ਸੋ ਸਾਡੇ ਨਾਲ ਬਾਈ ujagar antal ਹਾਜ਼ਰ ਰਹਿਣਗੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ।
ਇਹਨਾਂ ਬਾਈ ਦੇ ਮੈਂ ਵੈਸੇ ਤਾਂ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਆ, ਪਰ ਬਾਈ ਜੀ ਹੋਰੀ ਯੂਨੀਵਰਸਿਟੀ ਲੈਵਲ ਤੋਂ ਲੈ ਕੇ ਨੈਸ਼ਨਲ ਲੈਵਲ ਤੱਕ ਗੋਲਡ ਮੈਡਲਿਸਟ ਨੇ ਵੋਕਲ ਦੇ ਵਿੱਚ, ਸਿੰਗਿੰਗ ਦੇ ਵਿੱਚ, ਕਲਾਸੀਕਲ ਹੋਵੇ ਚਾਹੇ ਉਹ ਗਜ਼ਲ ਹੋਵੇ ਤੇ ਚਾਹੇ ਸ਼ਾਸਤਰੀ ਸੰਗੀਤ ਹੋਵੇ।
ਹਾਂਜੀ, ਸਤਿ ਸ਼੍ਰੀ ਧੰਨਵਾਦ, ਧੰਨਵਾਦ, thank you ਬਾਈ।
ਬਾਈ ਪਹਿਲਾਂ ਤਾਂ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਹਰ ਵਾਰ ਤੁਸੀਂ ਪਹਿਲੀ ਵਾਰੀ ਜਿਹੜਾ ਕਾਲ ਤੇ ਸਮਾਂ ਦੇ ਦਿੰਦੇ ਹੋ, ਸ਼ੁਕਰੀਆ।
ਨਹੀਂ ਤਾਂ ਮਾਣ ਹੈ ਬਾਈ ਤੁਹਾਡਾ, ਹਮੇਸ਼ਾ ਤੁਸੀਂ ਬਹੁਤ ਸਤਿਕਾਰ ਦਿੰਦੇ ਹੋ ਭਰਾ ਨੂੰ, ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਧੰਨਵਾਦ ਬਾਈ।
ਬਾਈ ਛੋਟੀ ਜਿਹੀ ਗੱਲ ਪਹਿਲਾਂ ਮੈਂ ਕਰਨੀ ਸ਼ੁਰੂ ਸ਼ੁਰੂ ਕਰਨੀ ਚਾਹੂੰਗਾ।
ਹਾਂਜੀ
ਸੰਗੀਤ ਦੇ ਵਿੱਚ ਬਦਲਾਅ ਬਦਲਾਅ ਵੈਸੇ ਜ਼ਿੰਦਗੀ ਦਾ ਇੱਕ ਅੰਗ ਹੈ, ਠੀਕ ਹੈ, ਹਰ ਇੱਕ ਚੀਜ਼ ਬਦਲਦੀ ਹੈ ਸਮੇਂ ਦੇ ਹਿਸਾਬ ਨਾਲ, ਪਰ ਸੰਗੀਤ ਦੇ ਵਿੱਚ ਬਹੁਤ ਵੱਡਾ ਬਦਲਾਅ ਆਇਆ, ਖਾਸ ਕਰਕੇ ਸਾਨੂੰ ਮਹਿਸੂਸ ਹੁੰਦਾ ਜਿਹੜੇ ਅਸੀਂ ਪਹਿਲਾਂ ਕਲਾਸੀਕਲ ਸੁਣਦੇ ਵੀ ਰਹੇ ਹਾਂ, ਸਿੱਖਦੇ ਵੀ ਰਹੇ ਹਾਂ, ਗਾਇਆ ਵੀ ਆ, ਸਭ ਕੁਝ ਹੈ।
ਹਾਂਜੀ, ਬਿਲਕੁਲ ਜੀ, ਹਾਂਜੀ, ਬਿਲਕੁਲ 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 ਬਾਈ ਜੀ।
ਤੇ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਕੀ ਕਹਿਣਾ?
ਕਾਫੀ ਬਦਲਾਅ ਹੈਗੇ ਬਾਈ, ਜਿਹਨੂੰ ਇੱਕ ਤਾਂ ਪੋਜ਼ਿਟਿਵ ਬਦਲਾਅ ਵੀ ਹੁੰਦਾ ਹਨਾ, ਕਿਉਂਕਿ ਬਹੁਤ ਅੱਛਾ ਵੀ ਗਾ ਰਹੇ ਨੇ ਹਨਾ, ਤੇ ਮੁੰਡੇ ਕੁੜੀਆਂ ਬੜਾ ਅੱਛਾ ਗਾ ਰਹੇ ਨੇ, ਬੜਾ ਚੰਗਾ ਕੰਮ ਕਰ ਰਹੇ ਨੇ।
ਹੂੰ ਹਾਂਜੀ। ਹੂੰ
ਤੇ ਕੁਛ ਕੁ ਨਿਘਾਰ ਵੀ ਆਇਆ, ਜਿਵੇਂ ਆਪਾਂ ਪਹਿਲਾਂ ਵੀ ਘਰੇ ਗੱਲ ਕਰਦੇ ਸੀਗੇ।
ਬਿਲਕੁਲ
ਉਹਦਾ ਕਾਰਨ ਇਹ ਹੈ ਵੀ ਅੱਗੇ ਗਵੱਈਏ ਚੋਣ ਬਹੁਤ ਜਿਹੜਾ ਆਪਣੇ ਗੀਤ ਦੀ ਕਰਨੀ ਹੈ ਨਾ ਜਾਂ ਸਰੋਤੇ ਨੂੰ ਦੇਣਾ, ਬਹੁਤ ਸੋਚ ਸਮਝ ਕੇ ਹੁੰਦਾ ਸੀ।
ਜੀ ਜੀ। ਹੂੰ
ਤੇ ਦੂਜੀ ਗੱਲ, ਸਿੱਖੇ ਹੋਏ ਲੋਕ ਜ਼ਿਆਦੇ, ਮਿਹਨਤਾਂ ਕੀਤੀਆਂ ਹੋਈਆਂ।
ਹਾਂ,
ਤੇ ਹੁਣ ਅੱਜ ਕੱਲ੍ਹ ਸੱਤਰ ਪਰਸੈਂਟ ਕਹਿੰਦੇ ਵੀ ਸਿੱਖਣਾ ਤਾਂ ਪਵੇ ਨਾ, ਵੀ ਕਲਾਕਾਰ ਦੀ ਕਾਰ ਕਾਰ ਆ ਜੇ, ਕਲਾ ਨਹੀਂ ਚਾਹੀਦੀ ਹੈ ਨਾ, ਕਲਾ ਨਹੀਂ ਚਾਹੀਦੀ।
ਹੂੰ ਕਲਾ ਨਹੀਂ ਚਾਹੀਦੀ। ਹਾਂ।
ਮਿਊਜ਼ਿਕ ਅੱਗੇ ਆਪਾਂ ਦੇਖਦੇ ਸੀਗੇ ਵੀ ਜਦੋਂ ਰਿਕਾਰਡਿੰਗਸ ਹੁੰਦੀਆਂ ਸੀ ਹਨਾ, ਰਿਕਾਰਡਿੰਗ ਵੀ ਉਦੋਂ ਕੋਈ ਸੌਖੀ ਨਹੀਂ ਸੀ ਹੁੰਦੀ।
ਹੂੰ ਹੂੰ
ਸਿੰਗਰ ਨੇ ਲਾਈਵ ਗਾਉਣਾ ਤੇ ਲਾਈਵ ਹੀ ਕੱਲਾ ਕੱਲਾ ਸਾਜ਼ ਵੱਜਣਾ ਨਾਲ ਹਨਾ, ਸਾਰੀ ਐ ਮੰਡਲੀ ਬਹਿੰਦੀ ਸੀ ਪ੍ਰੋਪਰ।
ਵੱਜਦਾ ਸੀਗਾ। ਹਾਂ ਹਾਂ,
ਤੇ ਜੇ ਇੱਕ ਬੰਦੇ ਦੀ ਵੀ ਗਲਤੀ ਹੋ ਗਈ ਤਾਂ ਸਾਰਾ ਦੁਬਾਰਾ ਤੋਂ ਹੋਊਗਾ ਹਨਾ, ਗਾਣਾ ਇੱਕੇ ਵਾਰੀ ਚ ਰਿਕਾਰਡ।
ਸਾਰਾ ਦੁਬਾਰੇ ਹੁੰਦਾ ਸੀ। ਹਾਂ।
ਹੁਣ ਭਾਵੇਂ ਇੱਕ ਲਾਈਨ ਨੂੰ, ਇੱਕ ਸ਼ਬਦ ਨੂੰ ਆਪਾਂ ਲੱਖ ਵਾਰੀ ਕਹਿ ਲਈਏ ਹਨਾ ਜੀ, ਤੇ ਦੂ
ਹੂੰ ਉਹ ਨਾਲੇ ਕਹਿੰਦੇ ਵੀ ਸੰਗੀਤਕਾਰ ਕਿਤੇ ਬੈਠਾ, ਗਾਇਕ ਕਿਤੇ ਬੈਠਾ ਤੇ ਉਹ ਜਿਹੜਾ ਵਜਾਉਣ ਵਾਲਾ ਉਹ ਕਿਤੇ ਬੈਠਾ।
ਕਿਤੇ ਬੈਠਾ ਜੀ ਹਨਾ, ਉਹ ਵਾਈਬ ਹੀ ਨਹੀਂ ਰਲਦੀ।
ਹਾਂ ਹਾਂ
ਤੇ ਦੂਸਰੀ ਗੱਲ ਹੈ ਇਹ ਹੈ ਵੀ ਅੱਜ ਕੱਲ੍ਹ ਮੋਸਟਲੀ ਅੱਛੇ ਮਿਊਜ਼ਿਕ ਡਾਇਰੈਕਟਰ ਨਵੇਂ ਮੁੰਡੇ ਬਹੁਤ ਸੋਹਣਾ ਕਰ ਰਹੇ ਨੇ, ਪਰ ਜ਼ਿਆਦਾਤਰ ਦੇਖਣ ਨੂੰ ਕਈ ਵਾਰੀ ਮਿਲਦਾ ਵੀ ਉਹ ਕੰਪਿਊਟਰ ਦੇ ਵਿੱਚੋਂ ਹੀ ਲੂਪ ਚੱਕ ਕੇ ਪੁਰਾਣੇ ਗਾਣਿਆਂ ਦੇ ਵੱਜੇ ਹੋਏ ਹੈ ਨਾ ਜੀ, ਕਿਸੇ ਕੋਈ ਕਿਸੇ ਗਾਣੇ 'ਚ ਕੋਈ ਚੀਜ਼ ਵੱਜੀ ਹੈ, ਕੋਈ ਕਿਸੇ ਗਾਣੇ 'ਚ ਚੀਜ਼ ਵੱਜੀ ਹੈ, ਉਹ ਲੂਪ ਚੱਕ ਚੱਕ ਕੇ ਉਹ ਲਾਈ ਜਾਂਦੇ ਨੇ ਤੇ ਫਿਰ ਉਹ ਸਿੰਥੈਟਿਕ ਹੋਈ ਜਾਂਦਾ ਸਾਰਾ ਕੰਮ, ਉਹ 'ਚ ਰੂਹ ਖਤਮ ਹੁੰਦੀ ਜਾਂਦੀ ਹੈ।
ਹੂੰ ਹਾਂ ਹੂੰ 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 ਬਾਈ ਤੁਸੀਂ ਬਹੁਤ ਸਾਰੇ ਕਲਾਕਾਰਾਂ ਨੂੰ ਸਿਖਾਇਆ ਹਨਾ। ਮੈਂ ਸਥਾਪਿਤ ਕਲਾਕਾਰਾਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਗੱਲ ਕਰੀਏ ਤਾਂ Ammy virk ਹੋਰੀ, ਫਿਰ gurjazz ਹੈ, ਫਿਰ R nait ਹੈ, ਹੋਰ ਬਹੁਤ ਸਾਰੇ ਨਾਂ ਹਨਾ, ਕੜੀ ਬੜੀ ਲੰਬੀ ਲਾਈਨ ਹੈ ਜਿਹੜੇ ਤੁਹਾਡੇ ਸਿਖਾਏ ਹੋਏ ਨੇ।
ਹਾਂਜੀ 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 ਹਾਂਜੀ
ਸੋ ਜਦੋਂ ਇਹ ਕਲਾਕਾਰ ਸਿੱਖਣ ਵਾਸਤੇ ਆਏ ਸੀ, ਜਦੋਂ ਇਹ ਸਿੱਖਣ ਵਾਸਤੇ, ਇਹ ਵੀ ਇਹਨਾਂ ਨੇ ਵੀ ਐਂ ਕੀਤਾ ਸੀ ਵੀ ਬਾਈ ਆ ਤੁਸੀਂ ਸਰਗਮਾਂ ਸੁਰਗਮਾਂ ਸਾਨੂੰ ਰਹਿਣ ਦਿਓ, ਇਹ ਨਹੀਂ ਅਸੀਂ ਸਿੱਖਣੀਆਂ, ਤੇ ਸਾਨੂੰ ਕਿਹੜਾ ਬਸ ਗਾਣਾ ਕਢਾਓ ਕਿਹੜਾ ਵੀ ਕਿਵੇਂ ਗਾਉਣਾ।
ਹਾਂਜੀ। ਨਹੀਂ ਨਹੀਂ, ਇਹੋ ਜਿਹੇ ਨਹੀਂ ਹੈ। ਤੇ ਮੈਂ ਹਾਂ ਸਾਰੇ ਹਾਂ ਮਿਹਨਤੀ ਰਹੇ ਨੇ।
ਨਹੀਂ, ਮੈਂ ਵੈਸੇ ਤੁਹਾਡੇ ਤਜਰਬੇ ਦੀ ਗੱਲ ਕਰਦਾ।
ਹਾਂ, ਕਈ ਵਾਰੀ ਬੱਚੇ ਆ ਜਾਂਦੇ ਨੇ।
ਹਾਂ
ਇੱਕ ਅੱਜ ਤੋਂ ਕਾਫੀ ਸਾਲ ਪਹਿਲਾਂ ਮੈਂ ਸਟੂਡੈਂਟ ਮੇਰੇ ਕੋਲੇ ਆਇਆ, ਹਰਿਆਣੇ 'ਚ ਉਹਨਾਂ ਦੀ ਜ਼ਮੀਨ ਅਕਵਾਇਰ ਹੋ ਗਈ ਕਿਤੇ, ਕੋਈ ਸੜਕ ਸੁੜਕ ਲੰਘਦੀ ਸੀ ਤਕੜਾ ਬਾਈਪਾਸ ਹੈ ਨਾ ਜੀ, ਤੇ ਵਧੀਆ ਚੰਗੇ ਹੈ ਨਾ ਭਾਅ ਤੇ, ਤੇ ਉਹ ਘਰਦਿਆਂ ਨੂੰ ਕਹਿੰਦਾ ਮੈਂ ਗਾਣਾ ਕੱਢਣਾ।
ਹੂੰ ਅੱਛਾ। ਹੂੰ ਹੂੰ ਚਾਰ ਰੁਪਈਏ ਕੋਲੇ ਆ ਗਏ।
ਹਾਂ, ਦਸ ਲੱਖ ਰੁਪਈਆ ਰਖਾ ਲਿਆ ਉਹਨੇ।
ਅੱਛਾ।
ਮੈਨੂੰ ਕਹਿੰਦਾ ਉਸਤਾਦ ਜੀ ਤੁਹਾਨੂੰ ਮਿਲਣਾ, ਕਈ ਸਾਲਾਂ ਦੀ ਗੱਲ ਹੈ।
ਹੂੰ
ਮੈਂ ਕਿਹਾ ਵੀ ਰਾਜੇ ਕੱਲ੍ਹ ਨੂੰ ਇੰਨੇ ਵਜੇ ਆ ਜਾ।
ਹੂੰ
ਆਉਣ ਸਾਰ ਮੈਨੂੰ ਕਹਿੰਦਾ ਜੀ ਵੀ ਮੈਂ ਦੋ ਗਾਣੇ ਕੱਢਣੇ ਨੇ ਜੀ, ਸਾਡੀ ਜ਼ਮੀਨ ਆ ਗਈ ਉੱਥੇ, ਕਹਿੰਦਾ ਦਸ ਲੱਖ ਰੁਪਈਆ ਮੈਂ ਦਾਦੇ ਨੂੰ ਕਹਿ ਕੇ ਰਖਾ ਲਿਆ।
ਅੱਛਾ। ਠੀਕ ਹੈ।
ਤੇ ਮੈਂ ਕਿਹਾ ਅੱਛਾ। ਤੇ ਮੈਂ ਫਲਾਣੇ ਮਿਊਜ਼ਿਕ ਡਾਇਰੈਕਟਰ ਨੂੰ, ਉਹਨੇ ਦੋ ਗਾਣੇ ਤਿੰਨ ਲੱਖ ਚ ਕਹੇ ਨੇ, ਮੈਂ ਉਹਨੂੰ ਡੇਢ ਲੱਖ ਦੇ ਵੀ ਆਇਆ ਪਹਿਲੀ ਸਿਟਿੰਗ 'ਚ।
ਅੱਛਾ। ਹੂੰ ਪਹਿਲੀ ਸੱਟੇ।
ਹਾਂਜੀ, ਤੇ ਕੁਛ ਵੀ ਨਹੀਂ।
ਅੱਛਾ, ਸਿੱਖਿਆ ਕੁਛ ਨਹੀਂ।
ਤੇ ਮੈਨੂੰ ਮੈਂ ਕਿਹਾ ਕੁਛ ਗਾ ਕੇ ਸੁਣਾਓ।
ਹੂੰ
ਤੇ ਉਹਨੇ ਜਵਾਕ ਨੇ ਜਦੋਂ ਗਾਇਆ, ਕਿਉਂਕਿ ਆਰੀਆਂ ਲੈ ਕੇ ਤਿਆਰ ਬੈਠੇ ਨੇ ਨਾ ਇੱਥੇ ਆਪਣੇ ਬਥੇਰੇ ਹਨਾ, ਹਾਂ, ਤੇ ਵੀ ਆ ਜਾ ਕਿਵੇਂ ਤੇਰਾ ਧੌਣ ਤੇ ਕਿਵੇਂ ਰੱਖੀ ਹੈ।
ਵੱਢਣ ਵਾਲੇ। ਹਾਂ ਹਾਂ ਹਾਂ
ਤੇ ਹੈ ਨਹੀਂ ਸੀ ਮਤਲਬ ਗਾਉਣ ਦਾ, ਮਤਲਬ ਹਰ ਬੰਦੇ ਨੂੰ ਪਰਮਾਤਮਾ ਨੇ ਕੋਈ ਨਾ ਕੋਈ ਗੁਣ ਦਿੱਤਾ, ਜ਼ਰੂਰੀ ਨਹੀਂ ਸਾਰੇ ਗਵੱਈਏ ਹੀ ਨੇ, ਹਨਾ।
ਗੁਣ ਬਖਸ਼ਿਆ, ਸਹੀ ਸਹੀ ਹੈ।
ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਰਾਜੇ ਵੀ ਉਹਨੇ ਤੈਨੂੰ, ਜਿਹਨੂੰ ਤੂੰ ਡੇਢ ਲੱਖ ਰੁਪਇਆ ਦੇ ਆਇਆ, ਉਹਨੇ ਤੈਨੂੰ ਸੁਣਿਆ ਸਾਣਿਆ ਨਹੀਂ ਹੈਗਾ।
ਹਾਂ।
ਕਹਿੰਦਾ ਜੀ ਨਾ, ਉਹ ਤਾਂ ਕਹਿੰਦਾ ਭਾਵੇਂ ਖਬਰਾਂ ਪੜ੍ਹ ਜੀ।
ਅੱਛਾ।
ਮੈਂ ਕਿਹਾ ਮੈਂ ਫੇਰ ਤੂੰ ਮੇਰੇ ਕੋਲ ਕੀ ਆਉਣ ਦੀ ਲੋੜ ਹੈ?
ਹਾਂ।
ਕਹਿੰਦਾ ਮੈਂ ਸੋਚਿਆ ਚਲੋ ਮਾੜਾ ਮੋਟਾ ਸਿੱਖ ਵੀ ਲਈਏ। ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੇਰੀ ਗੱਲ ਸੁਣ ਵੀ ਜਾਂ ਤਾਂ ਤੈਨੂੰ ਪੰਜ ਚਾਰ ਸਾਲ ਦੱਬ ਕੇ ਮਿਹਨਤ ਕਰਨੀ ਪੈਣੀ ਆ, ਫਿਰ ਵੀ ਮੈਂ ਇੰਨੀ ਗਰੰਟੀ ਨਹੀਂ ਲੈਂਦਾ, ਪਰ ਮੈਂ ਤੈਨੂੰ ਠੀਕ ਆ ਵੀ ਜਿੰਨੇ ਕੁ ਜੋਗਾ ਮੈਂ ਜਿੰਨੇ ਕੁ ਜੋਗਾ ਮੈਂ ਹੈਗਾ, ਹੈਨਾ।
ਹੂੰ ਹੂੰ ਸਟੇਜ ਤੇ ਖੜਨ ਜੋਗਾ ਕਰ ਦੂੰ। ਹਾਂ।
ਤੇ ਮੈਂ ਕਿਹਾ ਮੈਂ ਕੋਸ਼ਿਸ਼ ਕਰੂੰਗਾ ਵੀ ਤੂੰ ਗਾ ਲੈ ਵਧੀਆ।
ਹੂੰ
ਤੇ ਉਹਨੂੰ ਮੈਂ ਸਮ ਢੰਗ ਨਾਲ ਸਮਝਾਉਂਦਾ ਰਿਹਾ, ਉਹ ਮੰਨਿਆ ਨਹੀਂ ਜੀ। ਮੈਂ ਹੁਣ ਤੇਰੇ ਕੋਲ ਕਿੰਨੇ ਪੈਸੇ ਹੈਗੇ?
ਹੂੰ ਹੂੰ
ਕਹਿੰਦਾ ਜੀ ਸਾਢੇ ਅੱਠ ਲੱਖ ਪਿਆ, ਡੇਢ ਦੇ ਤਾ।
ਹੂੰ
ਸਰਦੀਆਂ ਦੇ ਦਿਨ ਸੀ, ਹਜੇ ਦਸੰਬਰ ਦਾ ਮਹੀਨਾ ਸੀ।
ਹੂੰ
ਮੈਂ ਕਿਹਾ ਕੱਲ੍ਹ ਨੂੰ ਚੱਕ ਲਿਆ
ਅੱਛਾ।
ਲਿਆਉਣਾ ਜੀ। ਕਹਿੰਦਾ ਕਿੰਨੇ ਵਜੇ ਆਵਾਂ?
ਹਾਂ।
ਮੈਂ ਕਿਹਾ ਮੈਂ ਦਸ ਗਿਆਰਾਂ ਵਜੇ ਅਕੈਡਮੀ ਆਉਣਾ, ਤੂੰ ਆ ਜੀ।
ਹਾਂ।
ਚੱਕ ਲਿਆਉਂਗਾ ਜੀ ਕਹਿੰਦਾ।
ਹੂੰ
ਉਹਨੇ ਮੈਨੂੰ ਨਹੀਂ ਪੁੱਛਿਆ ਵੀ ਕੀ ਕਰਾਉਂਗੇ ਸਾਢੇ ਅੱਠ ਲੱਖ ਦਾ ਤੁਸੀਂ, ਚੱਕ ਨਾ ਬੱਚਾ ਜਿਵੇਂ।
ਅੱਛਾ, ਕੁਛ ਨਹੀਂ ਪੁੱਛਿਆ ਉਹਨੇ। ਹਾਂ
ਤੇ ਕਹਿੰਦਾ ਚੱਕ ਲਿਆਉਂਗਾ। ਉੱਨੀ ਵੀਹ ਸਾਲ ਦਾ ਮੁੰਡਾ ਸੀ। ਤੇ ਮੈਂ ਕਿਹਾ ਆਪਾਂ ਉੱਥੇ ਅਕੈਡਮੀ ਦੇ ਬਾਹਰ ਵਿਹੜਾ, ਉੱਥੇ ਆਪਾਂ ਧੂਣੀ ਲਾ ਲਾਂਗੇ, ਇੱਕ ਗੱਥੀ ਤੂੰ ਸੱਟਿਆ ਕਰ, ਇੱਕ ਮੈਂ ਸੱਟਿਆ ਕਰ, ਇੱਕ ਤੂੰ ਸਿੱਟੀ, ਇੱਕ ਮੈਂ ਸਿੱਟੂ, ਸੇਕਾਂਗੇ।
ਹਾਂ <laughs>
ਕਹਿੰਦਾ ਹੈ ਜੀ ਇਹ ਕਿਵੇਂ, ਇਹ ਗੱਲ ਕੀ ਕੀ ਕਹਤਾ ਤੁਸੀਂ?
ਹਾਂ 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 ਹਾਂ
ਉਹ ਮੈਂ ਕਿਹਾ ਜੇ ਗਾਣੇ ਤੇ ਲਾਤੇ ਤਾਂ ਫਿਰ ਸੇਕਣੇ ਵੀ ਨਹੀਂ ਮਿਲਣੇ, ਤੈਨੂੰ ਪਤਾ ਹੀ ਨਹੀਂ ਲੱਗਣਾ ਅੱਗ ਕਿਵੇਂ ਲੱਗੀ ਇਹਨਾਂ ਨੂੰ, ਹਨਾ।
ਕਿਵੇਂ ਲੱਗੀ? ਹਾਂ, ਸਹੀ ਗੱਲ, ਬਣਨਾ ਹੀ ਕੁਛ ਨਹੀਂ।
ਸਾਢੇ ਅੱਠ ਲੱਖ ਨੂੰ ਅੱਗ ਕਿਵੇਂ ਲੱਗੀ ਪਤਾ ਹੀ ਨਹੀਂ ਲੱਗਣਾ। ਖੈਰ ਉਹ ਕਹਿੰਦਾ ਜੀ ਫਿਰ ਮੈਨੂੰ ਤੁਸੀਂ ਦੱਸੋ, ਮੈਂ ਗਾਣਾ ਤਾਂ ਕਰਨੇ। ਮੈਂ ਕਿਹਾ ਗਾਣੇ ਕਰਨੇ, ਪਹਿਲਾਂ ਮਿਹਨਤ ਕਰ, ਠੀਕ ਹੈ, ਉਹ ਤੋਂ ਆਪਦਾ ਡੇਢ ਲੱਖ ਮੜਵਾ, ਜਿਹਨੇ ਤੇਰੀ ਆਵਾਜ਼ ਸੁਣੇ ਬਿਨਾਂ ਹੀ ਤੈਨੂੰ ਟੰਗਤਾ, ਠੀਕ ਹੈ ਨਾ।
ਹਾਂ ਹਾਂ ਹੂੰ ਤੰਗ ਤਾਂ ਸਹੀ ਗੱਲ ਹੈ
ਤੇ ਇਹਦਾ ਤੂੰ ਕੋਈ ਕੰਮ ਕਰ ਪੈਸਿਆਂ ਦਾ, ਬਿਜ਼ਨਸ।
ਬਈ। ਗੱਲ ਇਹੀ ਹੈ ਨਾ ਕਿ ਜਵਾਕ ਚੜ੍ਹਦੇ ਸੂਰਜ ਨੂੰ ਦੇਖ ਲੈਂਦੇ ਆ, ਪਰ ਉਹ ਚੜ੍ਹਿਆ ਕਿੰਨਾ ਮੁਸ਼ਕਲਾਂ ਚੋਂ ਆ, ਕਿਵੇਂ ਚੜ੍ਹਿਆ ਉਹ ਨਹੀਂ ਦੇਖਦੇ।
ਬਿਲਕੁਲ, ਹਾਂ ਹਾਂ ਬਿਲਕੁਲ। ਉਹਨੂੰ ਮੈਂ ਫਿਰ ਸੇਮ ਗੱਲ, ਮੈਂ ਉਹਨੂੰ ਮੈਂ ਕਿਹਾ ਵੀ ਕੋਈ ਕੰਮ ਕਰ, ਬਿਜ਼ਨਸ ਤੋਰ ਇਹਨਾਂ ਪੈਸਿਆਂ ਨਾਲ, ਇਹਨਾਂ ਚੋਂ ਕਮਾ, ਫੇਰ ਗਾਣੇ ਤੇ ਲਾ ਦੀ, ਠੀਕ ਹੈ ਨਾ, ਫੇਰ ਲਾ ਦੀ, ਜਿੰਨੇ ਮਰਜ਼ੀ ਕਮਾ ਕੇ ਲਾ ਦੇ, ਆਪ ਕਮਾ ਕੇ ਲਾ।
ਹੂੰ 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 ਹੂੰ
ਇਹ ਤਾਂ
ਬਈ ਕਲਾਸੀਕਲ ਸਿੱਖਣ ਵਾਸਤੇ ਆਉਂਦੇ ਆ ਅੱਜ ਦੇ ਟਾਈਮ ਜਵਾਕ ਹੈਗੇ ਆ ਵੀ ਜਿਹੜੇ ਜਿਨ੍ਹਾਂ ਤੇ ਚਾਹਨਾ ਹੈਗੀ ਹੈ ਵੀ ਅਸੀਂ ਕਲਾਸੀਕਲ ਸਿੱਖਣਾ, ਅਸੀਂ ਅਸੀਂ ਵੋਕਲ ਉਦਾਂ ਸਰਗਮਾਂ ਵਗੈਰਾ ਕਰਕੇ ਫੇਰ ਅਸੀਂ ਅੱਗੇ ਜਾਣਾ।
ਆਉਂਦੇ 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 ਨੇ। ਹਾਂਜੀ ਹਾਂਜੀ ਬਿਲਕੁਲ ਆਉਂਦੇ ਆਉਂਦੇ ਬੱਚੇ ਹੁਣ ਵੀ ਹੈਗੇ, ਮਿਹਨਤੀ ਨੇ।
ਹੂੰ
ਬਾਕੀ ਇਹੋ ਜਿਹੇ ਵੀ ਆਉਂਦੇ ਜਿਹੜੇ ਮਹੀਨਾ ਕੁ ਲਾ ਕੇ ਜਿਹਨਾਂ ਦਾ ਉਤਰ ਜਾਂਦਾ। ਮੈਂ ਪਹਿਲਾਂ ਹਾਂ ਪਹਿਲਾਂ ਗੱਲ ਕਲੀਅਰ ਕਰ ਦਿੰਦਾ ਹੁੰਦਾ ਜਿਹੜਾ ਜਵਾਕ ਆਉਂਦਾ, ਕਿਉਂਕਿ ਜਦੋਂ ਆਉਂਦੇ ਨੇ ਉਦੋਂ ਤਾਂ ਬਹੁਤ ਪੈਸ਼ਨ ਹੁੰਦਾ ਹੈ ਨਾ, ਜਦੋਂ ਪਤਾ ਲੱਗਦਾ ਵਿੱਚ ਉਤਰ ਕੇ ਵੀ ਕਿਹੜੇ ਭਾਅ ਵਿਕਦੀ ਹੈ, ਫਿਰ ਭੱਜਦੇ।
ਅੱਛਾ, ਚਾਰ ਚਾਹ ਲੈ ਜਾਂਦਾ। ਹੂੰ ਹੂੰ ਹੂੰ
ਮੈਂ ਪਹਿਲਾਂ ਕਹਿ ਦਿੰਦਾ ਵੀ ਜੇ ਉੱਡਣਾ ਹੁਣ ਉੱਡ ਜਾਓ, ਹੈ ਨਾ।
ਹਾਂ
ਫੇਰ ਜਦੋਂ, ਕਿਉਂਕਿ ਇਹ ਹੁੰਦਾ ਕਈ ਵਾਰੀ ਵੀ ਜਦੋਂ ਬੱਚਾ ਸਪੀਡ ਫੜਦਾ, ਮਾੜੀ ਜੀ ਸਪੀਡ ਫੜਨੀ ਸਟਾਰਟ ਕਰਦਾ, ਜਦੋਂ ਗੱਡੀ ਲੀਹ ਤੇ ਚੜ੍ਹਦੀ ਹੈ, ਉਦੋਂ ਹੌਸਲਾ ਹਾਰ ਜਾਂਦੇ ਨੇ, ਜਾਂ ਉਦੋਂ ਕਾਹਲ ਕਰ ਜਾਂਦੇ ਨੇ, ਜਾਂ ਛੱਡ ਜਾਂਦੇ ਨੇ।
ਹੂੰ ਸਹੀ ਗੱਲ ਹੈ। ਹੂੰ
ਫਿਰ ਉਦੋਂ ਮਨ ਟੁੱਟਦਾ ਆਪਦਾ ਟੀਚਰ ਦਾ ਵੀ, ਹੈ ਨਾ, ਤੇ ਵੀ ਨਾ ਯਾਰ ਵੀ ਹੁਣ ਤਾਂ ਤੈਨੂੰ ਵਧੀਆ ਲੱਗਿਆ ਸੀ ਗਾਉਣ, ਹੈ ਨਾ, ਮਾੜਾ ਜਿਹਾ ਤੁਰਿਆ ਸੀਗਾ, ਹਾਂ।
ਹੂੰ ਸਹੀ ਹੈ। ਹੁਣ ਭੱਜ ਗਿਆ। ਹਾਂ ਬਾਈ ਕੋ
ਤੇ ਹੁਣ ਵੀ ਬੱਚੇ ਅੱਛੇ ਹੈਗੇ ਤੇ ਜਿਹੜੇ ਕਰਦੇ ਨੇ ਮਿਹਨਤਾਂ ਮਤਲਬ।
ਬਾਈ ਕੁਛ ਸੁਣਾਓ ਤੁਸੀਂ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਵੀ ਥੋੜਾ ਜਿਹਾ, ਚਲੋ ਬਿਨਾਂ ਹਾਰਮੋਨੀਅਮ ਤੇ ਹੈ ਤਾਂ ਔਖਾ ਜਿਹਾ, ਤੇ ਪਰ ਥੋੜਾ ਜਿਹਾ ਚਲੋ ਜਿੰਨਾ ਕੁ ਤੁਸੀਂ ਕਰ ਸਕਦੇ ਹੋ।
ਹਾਂਜੀ, ਅੱਜ ਹਾਰਮੋਨੀਅਮ ਹੈ ਨਹੀਂ। ਹਾਂਜੀ, ਅੱਜ ਮੈਂ ਸਰਦੂਲ ਸਾਹਿਬ ਨੂੰ, ਉਸਤਾਦ ਨੁਸਰਤ ਫਤਿਹ ਅਲੀ ਖਾਨ ਜੀ ਨੂੰ, ਹਨਾ, ਇਹਨਾਂ ਨੂੰ ਬਹੁਤ ਸੁਣਿਆ ਮੈਂ ਬਚਪਨ 'ਚ, ਤੇ ਗਲਾ ਕਾਫੀ ਦਿਨਾਂ ਤੋਂ ਨਸਾਜ਼ ਚੱਲੀ ਜਾਂਦਾ।
ਜੀ ਜੀ। ਹੂੰ
ਮੈਂ ਗੁਣਗੁਣਾਉਂਦਾ ਹੁੰਦਾ ਸੀ ਸਰਦੂਲ ਜੀ ਦਾ ਗਾਣਾ ਅੱਜ, ਅੰਬਰਾਂ ਤੇ ਚਾੜ ਸਾਡੀ ਹੱਥੀਂ ਡੋਰ ਛੱਡੇਗਾ।
ਹੂੰ ਜ਼ੋਰ ਜੀ ਹੁਣ ਦੇ ਜੀ।
ਅੰਬਰਾਂ ਤੇ ਚਾੜ ਸਾਡੀ ਹੱਥੀਂ ਡੋਰ ਛੱਡੇਗਾ,
ਵਾਹ।
ਪਤਾ ਨਹੀਂ ਸੀ ਸਾਡੇ ਨਾਲ ਉਹ ਇੰਜ ਵੈਰ ਕੱਢੇਗਾ।
ਹੂੰ ਹੂੰ
ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਸਾਨੂੰ ਉਹੋ ਜਿਹੀ ਉਮੀਦ ਨਹੀਂ ਸੀ। ਪੈਰ ਜਿੱਥੇ ਰੱਖਦਾ ਸੈਂ ਅੱਖੀਆਂ ਵਿਛਾਉਂਦੇ ਸੀ, ਪਹਿਲਾਂ ਅਸੀਂ ਤੈਨੂੰ ਫਿਰ ਰੱਬ ਨੂੰ ਧਿਆਉਂਦੇ ਸੀ।
ਹੂੰ
ਪੈਰ ਜਿੱਥੇ ਰੱਖਦਾ ਸੈਂ ਅੱਖੀਆਂ ਵਿਛਾਉਂਦੇ ਸੀ, ਪਹਿਲਾਂ ਅਸੀਂ ਤੈਨੂੰ ਫਿਰ ਰੱਬ ਨੂੰ ਧਿਆਉਂਦੇ ਸੀ।
ਵਾਹ
ਉਹ ਮੰਨਿਆ ਕੀ ਸਾਡੇ ਕੋਲੇ, ਓਏ ਮੰਨਿਆ ਕੀ ਸਾਡੇ ਕੋਲੇ, ਮੰਨਿਆ ਕੀ ਸਾਡੇ ਕੋਲੇ ਕੋਈ ਵੀ ਰਸੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਵਾਹ ਜੀ ਵਾਹ, ਕਿਆ ਬਾਤ ਹੈ ਬਾਈ।
Thank you.
ਉਹ ਦਿਨ ਯਾਦ ਆ ਗਏ ਜਦੋਂ ਯੂਨੀਵਰਸਿਟੀ ਦੇ ਵਿੱਚ ਆਉਂਦੇ ਸੀ।
ਹਾਂਜੀ
ਤੇ ਮੈਂ ਵੈਸੇ ਇੱਕ ਦਰਸ਼ਕਾਂ ਨਾਲ ਗੱਲ ਸਾਂਝੀ ਕਰਨੀ ਚਾਹੂੰਗਾ ਬਾਈ ਜਾਗਰ ਹੋਰੀ ਜਦੋਂ ਯੂਨੀਵਰਸਿਟੀ 'ਚ, ਕਿਉਂਕਿ ਮੇਰੇ ਹਮ ਜਮਾਤੀ ਕਹਿ ਲਈਏ ਜਾਂ ਅਸੀਂ ਸਾਡੇ ਉਸ ਕਾਲ ਦੇ ਜਾਂ ਉਸ ਟਾਈਮ ਦੇ ਨੇ, ਜਦੋਂ ਅਸੀਂ ਯੂਨੀਵਰਸਿਟੀ 'ਚ ਗਾਉਣ ਜਾਂਦੇ ਸੀ ਤਾਂ ਉੱਥੋਂ ਕਹਿ ਕੇ ਅਸੀਂ ਆਈਂ ਮੁੜੇ ਹੁੰਦੇ ਸੀ ਵੀ ਉੱਥੇ ਤਾਂ ਭਾਈ ਹੱਥ ਲਾ ਕੇ ਮੁੜਨਾ, ਛੱਡਣਾ ਜਾਗਰ ਬਾਈ ਨਹੀਂ ਕੁਛ ਨਹੀਂ।
ਹਾਂਜੀ ਹਾਂਜੀ
ਤੇ ਬਾਈ ਜੀ ਹੋਰਾਂ ਤੋਂ ਗਾਇਕੀ ਤੁਸੀਂ ਸੁਣੀ ਲਈ ਆ ਹਨਾ, ਤੇ ਇਹਨਾਂ ਦੇ ਤਰਾਸ਼ੇ ਹੋਏ ਹੀਰੇ ਆ ਜਿਹੜੇ, ਉਹਨਾਂ ਨੂੰ ਤੁਸੀਂ ਅਥਾਹ ਪਿਆਰ ਦੇ ਰਹੇ ਹੋ, ਬਾਈ ਜੀ ਹੋਰਾਂ ਨੂੰ ਅਥਾਹ ਪਿਆਰ ਦੇ ਰਹੇ ਹੋ। ਸੋ ਨਾਲ ਨਾਲ ਬਾਈ ਫਿਰ ਆਪਾਂ ਉਸੇ ਵਿਸ਼ੇ ਤੇ ਆਉਣੇ ਆ ਵੀ ਜਿਹੜਾ ਸਰੂਪ ਆ ਗਾਇਕੀ ਦਾ ਸਰੂਪ, ਜੇ ਆਪਾਂ ਕਹਿ ਲਈਏ ਵੀ ਜੇ ਕਿਸੇ ਮਕਾਨ ਦੀ ਨੀਂਹ ਕਮਜ਼ੋਰ ਹੋਊਗੀ ਤਾਂ ਉੱਥੇ ਇੱਕ ਉੱਚੀ ਇਮਾਰਤ ਜਾਂ ਚੰਗੀ ਬਿਲਡਿੰਗ ਖੜੀ ਨਹੀਂ ਕੀਤੀ ਜਾ ਸਕਦੀ।
ਹਾਂਜੀ, ਬਿਲਕੁਲ ਜੀ, ਨਹੀਂ ਹੋ ਸਕਦੀ। ਹਾਂਜੀ,
ਤੇ ਪਰ ਜਿਹੜਾ ਲੋਕਾਂ ਦਾ ਰੁਝਾਨ ਆ ਉਹ ਇਹ ਆ ਵੀ ਸਾਡੀ ਨਿਉ ਹੋਵੇ ਨਾ ਹੋਵੇ ਵੀ ਸਿੱਧਾ ਸਾਨੂੰ ਦਸ ਮੰਜ਼ਲੀ ਸਾਡੀ ਕੋਠੀ ਖੜੀ ਕਰ ਦਿਓ, ਤਿੰਨ ਮੰਜ਼ਲੀ ਕੋਠੀ ਖੜੀ ਕਰ ਦਿਓ।
ਬਿਲਕੁਲ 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 ਬਿਲਕੁਲ।
ਸੋ ਇਹ ਇਸ ਪਾਸੇ ਬੱਚਿਆਂ ਨੂੰ ਮੋੜਿਆ ਕਿਵੇਂ ਜਾ ਸਕਦਾ?
ਵੀ ਵੀ ਇੱਕ
ਇਹ ਤਾਂ ਜੀ ਇੱਕ ਤਾਂ ਗੱਲ ਹੁੰਦੀ ਵੀ ਦੇਖੋ, ਕਹਿੰਦੇ ਵੀ ਸਿਆਣੇ ਕਹਿੰਦੇ ਮੱਛੀ ਜਿਹੜੀ ਪੱਥਰ ਚੱਟ ਕੇ ਮੁੜਦੀ ਹੈ, ਪਰ ਕਈ ਵਾਰੀ ਫਿਰ ਇੰਨੀ ਕੁ ਦੇਰ ਹੋ ਜਾਂਦੀ ਹੈ ਉਦੋਂ, ਹਾਂ, ਬਹੁਤ ਬੱਚਿਆਂ ਦੇ ਮਨ ਟੁੱਟਦੇ ਨੇ।
ਹੂੰ ਅਭੀ ਉਦੋਂ ਟਾਈਮ ਰਹਿੰਦਾ। ਹੂੰ
ਮੈਂ ਹਮੇਸ਼ਾ ਸਟੂਡੈਂਟਸ ਨੂੰ ਇੱਕੋ ਗੱਲ ਕਹਿਣਾ ਵੀ ਜੇ ਤੁਸੀਂ ਅੱਗੇ ਵਧਣਾ, ਤੁਸੀਂ ਚਾਹੁੰਦੇ ਅਸੀਂ ਸਟਾਰ ਬਣੀਏ, ਸਾਡਾ ਨਾਂ ਹੋਵੇ, ਦੁਨੀਆ ਕੱਲ੍ਹ ਨੂੰ ਸਾਨੂੰ ਪੁੱਛੇ, ਹੈ ਨਾ, ਤਾਂ ਉਹਦਾ ਇੱਕੋ ਹੀ ਇੱਕ ਸ਼ਾਰਟਕਟ ਹੈ, ਉਹ ਹੈ ਰਿਆਜ਼।
ਹੂੰ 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 ਰਿਆ, ਸਹੀ ਗੱਲ।
ਰਿਆਜ਼ ਕਰੋਗੇ, ਮਿਹਨਤ ਕਰੋਗੇ, ਹੈ ਨਾ, ਪਰਮਾਤਮਾ ਨੇ ਆਪੇ ਸੁਣਨੀ ਹੈ, ਕਿ ਨਹੀਂ?
ਹਾਂ ਹਾਂ ਬਿਲਕੁਲ।
ਵੀ ਬਾਕੀ ਕੋਈ ਹੋਰ ਕੋਈ ਸ਼ਾਰਟਕਟ ਹੈ ਨਹੀਂ। ਇੱਕ ਜਣਾ ਕੋਈ ਸਿੰਗਰ ਚੱਲ ਜਾਂਦਾ ਹੈ ਨਾ ਤੇ
ਬਾਈ ਤੁਸੀਂ ਇੱਕ ਐਗਜ਼ਾਮਪਲ ਵੀ ਦੇ ਰਹੇ ਸੀਗੇ, ਉਹ ਉਹ ਵੀ ਦੱਸ ਹੀ ਦਿਓ ਹੁਣ, ਪਤਾ ਲੱਗ ਜੇ ਵੀ ਜਿਹੜੇ ਕਈ ਵਾਰੀ ਰਾਤੋਂ ਰਾਤ ਸਟਾਰ ਬਣ ਜਾਂਦੇ ਉਹਦੇ ਨਾਲ ਹੁੰਦੀ ਕਿਵੇਂ ਫਿਰ, ਆਪਾਂ ਨਾਂ ਨਹੀਂ ਲੈਂਦੇ।
ਹਾਂਜੀ ਹਾਂ, ਉਸ ਚਲੋ ਆਪਾਂ ਵੀਰ ਦਾ ਨਾਂ ਨਹੀਂ ਲੈਂਦੇ, ਬਹੁਤ ਨਾਮੀ ਵੀਡੀਓ ਡਾਇਰੈਕਟਰ, ਛੋਟਾ ਭਰਾ ਹੈ ਨਾ, ਉਹਨਾਂ ਕੋਲੇ ਅਸੀਂ ਇੱਕ ਵਾਰੀ ਬੈਠੇ, ਕਾਫੀ ਸਾਲ ਦੀ ਗੱਲ ਹੋ ਗਈ, ਤੇ ਉਹ ਆਰਟਿਸਟ ਅੱਜ ਦਾ ਸਥਾਪਿਤ ਆਰਟਿਸਟ ਹੈ, ਕਾਫੀ ਉਹਨਾਂ ਦੇ ਨਾਮਵਰ ਹੈ ਨਾ ਕਲਾਕਾਰ ਨੇ, ਬਹੁਤ ਅੱਛੀ ਨੇਚਰ ਦਾ ਮਾਲਕ, ਹਾਂ, ਬਹੁਤ ਅੱਛੀ ਨੇਚਰ ਦਾ ਮਾਲਕ ਹੈ ਵੀਰਾ।
ਹੂੰ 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 ਹਾਂ ਹੂੰ ਵੱਡਾ ਕਲਾਕਾਰ ਹੈ। ਹੂੰ
ਤੇ ਉਦੋਂ ਉਹਨਾਂ ਦਾ ਪਹਿਲਾ ਗਾਣਾ ਆਇਆ ਸੀ, ਪਹਿਲਾਂ ਹੀ ਚੱਲ ਗਿਆ ਸੀ, ਹਿੱਟ ਹੋ ਗਿਆ ਸੀ।
ਹੂੰ
ਤੇ ਉਹ ਵੀਡੀਓ ਡਾਇਰੈਕਟਰ ਕੋਲੇ ਮੈਂ ਬੈਠੇ, ਛੋਟਾ ਭਰਾ ਸੀ, ਉਧਰੋਂ ਵੀਰਾ ਆ ਗਿਆ ਸਿੰਗਰ, ਤੇ ਉਹ ਵੀਡੀਓ ਡਾਇਰੈਕਟਰ ਨੇ ਕਿਹਾ, ਕਹਿੰਦੇ ujagar antal ਬਾਈ ਹੈ ਨਾ, ਆਪਣੇ ਵੱਡੇ ਭਾਈ ਨੇ, ਤੇ ਬਾਈ ਖੁਦ ਐਂ ਕਰਕੇ ਨੈਸ਼ਨਲ ਗੋਲਡ ਮੈਡਲਿਸਟ ਨੇ, ਵੀ ਫਲਾਣਾ ਫਲਾਣਾ ਸਿੰਗਰ ਇਹਨਾਂ ਤੋਂ ਸਿੱਖਿਆ ਜਾਂ ਇਹਨਾਂ ਕੋਲੇ ਹੈ ਨਾ।
ਹੂੰ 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 ਸਿੱਖਿਆ। ਹੂੰ ਹਾਂ
ਤੇ ਮੈਂ ਦੱਸਿਆ, ਮੈਂ ਕਿਹਾ ਵੀਰੇ ਵੀ ਮਿਹਨਤ ਤਾਂ ਜਵਾਕਾਂ ਦੀ ਨਾ, ਮੇਰਾ ਚੰਗੇ ਕਰਮ ਨੇ ਵੀ ਮੇਰਾ ਨਾਂ ਜੁੜਦਾ ਨਾਲ ਹੈ ਨਾ।
ਬਿਲਕੁਲ ਬਿਲਕੁਲ।
ਤੇ ਉਹਨੇ ਦੱਸਿਆ ਵੀ ਐਂ ਕਰਕੇ ਜੀ ਆ ਸਿੰਗਰ ਉਹ ਹੈ ਜੀ, ਹਾਂ ਵੀ ਇਹਦਾ ਆਪਾਂ ਇਹਦਾ ਵੀਡੀਓ ਕਰਿਆ ਸੀ, ਇਹਦਾ ਹਿੱਟ ਹੋਇਆ ਬਾਈ, ਸੁਪਰ ਡੂਪਰ ਹਿੱਟ ਗਿਆ ਗਾਣਾ।
ਇਹ ਮੁੰਡਾ ਗਾਉਂਦਾ ਹੈ। ਹੂੰ ਅੱਛਾ।
ਹੁਣ ਆਪਾਂ ਨੂੰ ਹੁੰਦਾ ਵੀ ਜਿਵੇਂ ਕੋਈ ਬੰਦਾ ਕਹਿੰਦਾ ਯਾਰ ਵੀ ਇਹ ਬੰਦਾ ਗਾਉਂਦਾ, ਆਪਾਂ ਕਹਿੰਦੇ ਸੁਣਾ ਵੀ ਕੁਛ ਨਾ, ਉਹ ਸਾਹਮਣੇ ਬੈਠਾ ਸੀ ਤੇ ਮੈਂ ਮੈਂ ਕਿਹਾ ਬਾਈ ਸੁਣਾ ਕੁਛ।
ਗਾਉਂਦਾ ਹੈ ਤਾਂ ਸੁਣਾ ਬਈ, ਹਾਂ ਕੁਛ ਨਾ ਕੁਛ ਆਉਣ ਦੇ। ਹਾਂ
ਉਹ ਉੱਠ ਕੇ ਆ ਕੇ ਮੈਂ ਗੋਡਿਆਂ ਕੋਲੇ ਬਹਿ ਗਿਆ, ਮੇਰਾ ਗੋਡਾ, ਕਹਿੰਦਾ ਨਾ ਉਸਤਾਦ ਜੀ। ਮੈਨੂੰ ਲੱਗਿਆ ਵੀ ਹਨਾ ਵੀ ਰਿਗਾਰਡ ਵੀ ਉਹਨੇ ਸੀਨੀਅਰ ਐਜ਼ ਅ ਸੀਨੀਅਰ ਦਿੱਤਾ, ਹਾਂ ਹਾਂ, ਤੇ ਪਰ ਰਿਗਾਰਡ ਤਾਂ ਕੀਤਾ ਹੀ ਕੀਤਾ।
ਹੂੰ ਵੀ ਸੀਨੀਅਰ ਕਹਿ ਕੇ ਮੈਂ ਤੁਹਾਡੇ ਸਾਹਮਣੇ ਕਿਵੇਂ ਗਾਵਾਂ। ਹੂੰ ਹੂੰ
ਤੇ ਬਟ ਜਦੋਂ ਉਹਨੇ ਕਾਰਨ ਦੱਸਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਅੱਛਾ।
ਤੇ ਕਹਿੰਦਾ ਜੀ ਅਸਲ 'ਚ ਮੈਨੂੰ ਸੀਗਾ ਵੀ ਮੈਂ ਜ਼ਿੰਦਗੀ 'ਚ ਇੱਕ ਗਾਣਾ ਜ਼ਰੂਰ ਕੱਢਣਾ ਕਰਨਾ।
ਹਾਂ
ਮੈਂ ਕਿਹਾ ਅੱਛਾ ਫੇਰ? ਕਹਿੰਦਾ ਜੀ ਬਸ ਇੱਥੇ ਇੰਨੇ ਪੈਸੇ ਨਹੀਂ ਸੀ ਇੰਡੀਆ 'ਚ, ਮੈਂ ਪੰਜ ਚਾਰ ਸਾਲ ਬਾਹਰ ਲਾਏ, ਦਸ ਕੁ ਲੱਖ ਰੁਪਇਆ ਮੈਂ ਇਕੱਠਾ ਕਰਿਆ, ਘਰ ਦੇ ਪਹਿਲਾਂ ਕਬੀਲਦਾਰੀ ਲੋਟ ਕਰੀ, ਫਿਰ ਦਸ ਕੁ ਲੱਖ ਰੁਪਇਆ ਇਕੱਠਾ ਕਰਿਆ।
ਹਾਂ ਅੱਛਾ। ਹੂੰ
ਕਹਿੰਦਾ ਇੰਡੀਆ ਕੇ ਗਾਣਾ ਕਰ ਲਿਆ, ਕਹਿੰਦਾ ਉਹ ਚੱਲ ਗਿਆ।
ਹੂੰ
ਮੈਂ ਕਿਹਾ ਫਿਰ ਤਾਂ ਚੰਗੀ ਗੱਲ ਆ। ਕਹਿੰਦਾ ਕਾਹਨੂੰ ਜੀ?
ਹਾਂ
ਮੈਂ ਕੀ ਕਹਿੰਦਾ ਹੁਣ ਸਟੇਜਾਂ ਤੇ ਜਾਂਦੇ ਆ, ਕਹਿੰਦਾ ਲੋਕ ਗਾਲਾਂ ਕੱਢਦੇ ਨੇ, ਹਨਾ,
ਕਹਿੰਦਾ ਉਹ ਗਾਣਾ ਹਿੱਟ ਹੋਇਆ, ਉਹਦੇ ਵਾਸਤੇ ਸਿਆਪਾ ਬਣ ਗਿਆ।
ਉਹਦੇ ਵਾਸਤੇ ਸਿਆਪਾ ਬਣ ਗਿਆ ਵਿਚਾਰੇ ਵਾਸਤੇ।
ਹਾਂ
ਤੇ ਫਿਰ ਹੌਲੀ ਹੌਲੀ ਫਿਰ ਹਨਾ ਬਲ ਆਪੇ ਆਉਂਦਾ। ਬਟ ਇਹ ਆ ਵੀ ਜਿਹੜਾ ਸਿੱਖਿਆ ਹੋਇਆ ਬੰਦਾ ਉਹ ਸਟੇਜ ਤੇ ਮਾਰ ਨਹੀਂ ਖਾਊ, ਸਟੇਜ ਹੋਊਗਾ, ਸਟੂਡੀਓ ਕਿਤੇ ਵੀ ਹੋਊਗਾ, ਉਹ ਕਦੇ ਵੀ ਮਾਰ ਨਹੀਂ ਖਾਂਦਾ, ਹਨਾ।
ਆਉਂਦਾ, ਸਹੀ ਗੱਲ ਹੈ। ਹਾਂ ਹਾਂ
ਤੇ ਜ਼ਰੂਰੀ ਹੈ, ਹਨਾ। ਜਦ
ਸੋ ਬਾਕੀ ਬਾਕੀ ਗੱਲ ਹੈ ਵੀ ਕਹਾਣੀ ਚੱਲਣੀ ਤਾਂ ਇੱਥੋਂ ਹੀ ਆ, ਬੇਸ ਇੱਥੋਂ ਹੀ ਵੱਜਣਾ, ਇੱਥੋਂ ਬੇਸ ਬੰਨ ਕੇ ਫੇਰ ਹੀ ਅੱਗੇ ਤੁਸੀਂ ਅੱਗੇ ਜਾ ਕੇ ਕਾਮਯਾਬ।
ਬਿਲਕੁਲ ਬਿਲਕੁਲ, ਹਾਂਜੀ
ਸੋ ਬਾਈ ਜਵਾਕਾਂ ਨੂੰ ਕੀ ਕਹਿਣਾ ਬਸ, ਜਿਹੜੇ ਛੋਟੇ ਬੱਚੇ ਜਿਹੜੇ ਇੰਟਰਸਟ ਰੱਖਦੇ ਆ ਗਾਉਣ ਦਾ, ਕਈ ਵਾਰੀ ਕਿਸੇ ਕੋਲੇ ਫਾਈਨੈਂਸ਼ੀਅਲੀ ਇੰਨੇ ਸਟਰੋਂਗ ਵੀ ਨਹੀਂ ਹੁੰਦੇ ਵੀ ਉਹ ਪੈਸੇ ਲਾ ਕੇ ਗਾਣਾ ਕਰ ਵੀ ਸਕਣ, ਹਨਾ।
ਹਾਂਜੀ।
ਬੱਚੇ ਗਾਉਣ ਵਾਲੇ ਬਹੁਤ ਸੋਹਣਾ ਗਾਉਣ ਵਾਲੇ ਪਏ ਆ, ਤੇ ਉਹਨਾਂ ਵਾਸਤੇ ਕੀ ਸੁਜੈਸ਼ਨ ਆ ਤੁਹਾਡਾ, ਕੀ ਸਲਾਹ ਹੈ?
ਸੁਜੈਸ਼ਨ ਹੈ ਵੀਰ ਜੀ ਇੱਕੋ ਹੀ ਹੱਥ ਬੰਨ ਕੇ ਛੋਟੇ ਭੈਣਾਂ ਭਰਾਵਾਂ ਵਾਸਤੇ, ਅਪਕਮਿੰਗ ਆਰਟਿਸਟ ਜਿਹੜੇ ਆ ਰਹੇ ਨੇ, ਹਨਾ, ਵੀ ਆਪਦੀ ਲੀਹ ਤੇ ਤੁਰਦੇ ਜਾਓ, ਕਦੇ ਘਬਰਾਓ ਨਾ।
ਹੂੰ ਹੂੰ
ਮੇਰੇ ਸਟੂਡੈਂਟਸ ਕਈ ਮੇਰੇ ਕੋਲੇ ਆਉਂਦੇ, ਹਨਾ, ਤੇ ਹਰ ਤਰ੍ਹਾਂ ਦਾ ਬੱਚਾ ਆਉਂਦਾ ਸਿੱਖਦਾ, ਹਨਾ, ਜਿੰਨੇ ਕੁ ਜੋਗਾ ਮੈਂ, ਕਿਉਂਕਿ ਮੇਰਾ ਪਰਿਵਾਰ ਨੇ ਉਹ, ਮੈਂ ਹੀ ਉਹਨਾਂ ਨੂੰ ਖੜਾ ਕਰਨਾ।
ਹੂੰ ਹਾਂ ਬਿਲਕੁਲ।
ਮੈਂ ਕਹਿੰਦਾ ਵੀ ਜ਼ਿੰਦਗੀ ਦੀ ਜੋ ਜੋ ਅਸੀਂ ਆਪਣੇ ਉਸਤਾਦਾਂ ਤੋਂ ਸਿੱਖਿਆ, ਸਾਡੀ ਪਰਵਰਿਸ਼ ਰਹੀ ਹੈ ਆਪਣੀ, ਆਪਾਂ ਹਨਾ, ਤੁਸੀਂ ਵੀ ਸੰਗੀਤ ਦੇ ਸਟੂਡੈਂਟ ਰਹੇ ਹੋ, ਮੇਰੇ ਸਮਕਾਲੀ ਹੋ, ਜੋ ਆਪਾਂ ਆਪਣੇ ਗੁਰੂਆਂ ਤੋਂ ਸਿੱਖਿਆ, ਇਕੱਲਾ ਸੰਗੀਤ ਨਹੀਂ, ਜ਼ਿੰਦਗੀ ਨੂੰ ਜਿਉਣ ਦਾ ਵਲ ਵੀ, ਹਨਾ, ਵੀ ਪੁੱਤ ਕਿਸੇ ਦਾ ਮਾੜਾ ਨਹੀਂ ਕਰਨਾ, ਐ ਨਹੀਂ ਕਰਨਾ, ਆਹ ਕੱਲ ਚੀਜ਼ ਤੋਂ ਬਚ ਕੇ ਰਹਿਣਾ, ਉਹ ਬੱਚਿਆਂ ਨਾਲ ਸਾਂਝੀਆਂ ਕਰਦਾ ਰਹਿਣਾ।
ਹੂੰ ਬਿਲਕੁਲ। ਹੂੰ ਬਿਲਕੁਲ, ਵਲ ਵੀ ਸਿੱਖਿਆ, ਬਿਲਕੁਲ।
ਤੇ ਦੂਜੀ ਗੱਲ, ਕਈ ਵਾਰੀ ਬੱਚੇ ਆ ਕੇ ਦੱਸਦੇ ਨੇ ਵੀ ਘਰੇ ਦਿੱਕਤ ਹੈ, ਵੀ ਘਰੇ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਇੱਕੇ ਗੱਲ ਕਹਿਣਾ ਵੀ ਤੁਸੀਂ ਇੰਨੇ ਕੁ ਕੈਪੇਬਲ ਹੋ, ਰਿਆਜ਼ ਨਾਲ ਇੰਨੇ ਕੁ ਤੁਸੀਂ ਸਟਰੋਂਗ ਕਰ ਲਓ ਆਪਦੀ ਵੋਕਲ ਨੂੰ, ਵੀ ਕੱਲ੍ਹ ਨੂੰ ਤੁਹਾਡੇ ਮਗਰ ਕੰਪਨੀਆਂ ਆਉਣ, ਔਰ ਆਉਂਦੀਆਂ ਨੇ, ਆਉਂਦੇ ਨੇ।
ਹੂੰ ਆਉਂਦੇ ਆ ਵੀ ਨੇ, ਸਹੀ ਗੱਲ ਹੈ।
ਜਦੋਂ ਬੱਚਾ ਰਿਆਜ਼ ਕਰਦਾ, ਉਹਦੀ ਦਿਖਦਾ ਹਨਾ, ਮਿਹਨਤ ਦਿਸਦੀ ਆ, ਫਿਰ ਉਹ ਆਉਂਦੇ
ਨਾਲੇ ਅੱਜ ਕੱਲ੍ਹ ਤਾਂ ਸਾਡੇ ਕੋਲੇ ਸੋਸ਼ਲ ਮੀਡੀਆ, ਤੁਸੀਂ ਆਪਣੀਆਂ ਵੀਡੀਓਜ਼ ਪਾਓ, ਆਪਣੇ ਆਪ ਹੀ ਚੰਗੇ ਬੱਚੇ ਨੂੰ ਚੱਕਦੇ ਆ।
ਬਹੁਤ ਜ਼ਿਆਦਾ। ਬਿਲਕੁਲ ਬਿਲਕੁਲ ਬਈ, ਹਾਂ, ਖੁਦ ਮੈਨੂੰ ਕੰਟੈਕਟ ਕਰਦੇ ਨੇ, ਵੀਡੀਓ ਡਾਇਰੈਕਟਰ ਕੰਪਨੀਜ਼ ਕੰਟੈਕਟ ਕਰਦੀਆਂ ਨੇ ਵੀ ਬੱਚਾ ਦਿਓ ਜੀ, ਮੁੰਡਾ ਚਾਹੀਦਾ ਕੋਈ ਵਧੀਆ ਗਾਉਣ ਵਾਲਾ, ਕੋਈ ਬੱਚੀ, ਹਾਂ ਲੜਕੀ ਚਾਹੀਦੀ ਹੈ।
ਹੂੰ ਚੰਗੇ ਵੋਕਲ ਵਾਲਾ ਬੱਚਾ ਦੇ। ਹੂੰ
ਠੀਕ ਹੈ, ਮੇਰੇ ਕਾਫੀ ਬੱਚੇ ਹੁਣ ਪਿਛਲੇ ਟਾਈਮ ਦੇ ਵਿੱਚ ਬੌਂਡ ਕੀਤੇ ਨੇ, ਹੁਣ ਹੋ ਰਹੇ ਨੇ, ਹੋਰ ਦੋ ਤਿੰਨ ਹੋ ਰਹੇ ਨੇ, ਠੀਕ ਹੈ ਨਾ।
ਹੂੰ
ਵੀ ਕਹਿਣਾ ਵੀ ਤੁਸੀਂ ਨਿਕਲੋ ਤਾਂ ਸਹੀ ਨਾ ਘਰੋਂ, ਹੈ ਨਾ।
ਹਾਂ, ਸਿੱਖਣ ਦੀ ਪਹਿਲਾਂ ਮਨਸ਼ਾ ਬਣਾਓ।
ਹਾਂ, ਜੇ ਆਪਾਂ ਰਜਾਈ 'ਚ ਹੀ ਬੈਠੇ ਰਹਾਂਗੇ, ਹੈ ਨਾ, ਫੇਰ ਕਹਾਂਗੇ ਕੁਛ ਬਣਦਾ ਨਹੀਂ, ਫਿਰ ਤਾਂ ਬਣਨਾ ਨਹੀਂ, ਹੈ ਨਾ।
ਹਾਂ ਹਾਂ
ਨਿਕਲੋ ਤਾਂ ਸਹੀ ਕਰਾਂ, ਵੀ ਮਿਹਨਤ ਕਰੋ ਤਾਂ ਸਹੀ, ਹੈ ਨਾ, ਦੇਖੋ ਫਿਰ ਨਜ਼ਾਰੇ।
ਹਾਂ, ਨਜ਼ਾਰੇ ਕੀ ਬਣਦੇ ਆ।
ਹਾਂ ਬਿਲਕੁਲ ਬਾਈ,
ਸੋ ਬਾਈ ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਹਨਾ।
Thank you ਬਾਈ ਜੀ।
ਤੇ ਹਰ ਵਾਰ ਦੀ ਤਰ੍ਹਾਂ ਜੋ ਬੱਚਿਆਂ ਨੂੰ ਕਹਿ ਲਈਏ ਜਾਂ ਆਪਣੇ ਜਿਹੜੇ ਨੌਜਵਾਨ ਸਿੱਖਣਾ ਚਾਹੁੰਦੇ ਆ, ਗਾਉਣਾ ਚਾਹੁੰਦੇ ਆ, ਜੋ ਤੁਹਾਡੇ ਅੰਦਰ ਹੈਗਾ ਤੁਸੀਂ ਉਹ ਚੀਜ਼ਾਂ ਉਹਨਾਂ ਨੂੰ ਸਿਖਾਉਂਦੇ ਵੀ ਹੋ, ਦੱਸਦੇ ਵੀ ਹੋ।
ਹਾਂਜੀ ਹਾਂਜੀ
ਤੇ ਬਾਕੀ ਤੁਹਾਡੇ ਬਾਰੇ, ਤੁਹਾਡੀ ਗਾਇਕੀ ਤੇ, ਤੁਹਾਡੀ ਕੈਪੇਬਿਲਿਟੀ ਤੇ, ਤੁਹਾਡੇ ਉਹਦੇ ਤੇ ਉਹਦੇ ਤੇ ਕੋਈ ਕਿਸੇ ਕਿਸਮ ਦਾ ਸ਼ੱਕ ਨਾ ਤਾਂ ਮੈਨੂੰ ਆ, ਮੈਨੂੰ ਤਾਂ ਹੈ ਹੀ ਨਹੀਂ, ਕਿਉਂਕਿ ਅਸੀਂ ਤਾਂ ਇਕੱਠਿਆਂ ਨੇ ਸਾਰਾ ਕੁਝ ਕੀਤਾ।
ਹਾਂਜੀ, thank you ਜੀ। ਨਹੀਂ,
ਤੇ ਸਥਾਪਿਤ ਕਲਾਕਾਰ ਆ ਜਿਹੜੇ ਤੁਹਾਡੇ ਪੜ੍ਹਾਏ ਹੋਏ, ਤੁਹਾਡੇ ਸਿਖਾਏ ਹੋਏ, ਅੱਜ ਜਿਨ੍ਹਾਂ ਨੂੰ ਲੋਕ ਇੰਨਾ ਪਿਆਰ ਦੇ ਰਹੇ ਆ, ਤੇ ਜਿਹਦੇ ਕਹਿੰਦੇ ਹੁੰਦੇ ਵੀ ਜਿਹੜੇ ਗੁਰੂ ਦੇ ਚੇਲੇ ਵੀ ਇੰਨਾ ਨਾਂ ਕੱਢ ਜਾਣ, ਉਹਦਾ ਗੁਰੂ ਦਾ ਜਿਹੜਾ ਸਿਰ ਆ ਜਾਂ ਕੱਦ ਆ ਉਹਦਾ ਆਪਦੇ ਆਪ ਹੀ ਉਹਨਾਂ ਉੱਚਾ ਉੱਚਾ ਹੋ ਜਾਂਦਾ।
ਹਾਂਜੀ ਬਿਲਕੁਲ ਬਾਈ,
ਤੇ ਬਾਈ ਮੈਂ ਤਾਂ ਤੁਹਾਨੂੰ ਬਹੁਤ ਬਹੁਤ ਇਸ ਗੱਲ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਸਾਨੂੰ ਸਾਨੂੰ ਮਿਲਦੇ ਹੋ, ਗੱਲਬਾਤ ਕਰਦੇ ਹੋ, ਪਹੁੰਚਦੇ ਹੋ।
ਬਹੁਤ ਧੰਨਵਾਦ ਬਾਈ ਜੀ। ਨਹੀਂ ਨਹੀਂ ਨਹੀਂ,
ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਦਾ ਰਹੇ।
thank you ਬਾਈ, ਦਿਲੋਂ ਸ਼ੁਕਰਾਨਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।